ਇਸ ਵਕਤ ਅਸੀਂ ਅ, ਜਿੱਥੇ ਹੜ੍ਹ ਆਇਆ ਹੋਇਆ ਪਿੰਡ ਦੁੱਲੇ ਵਾਲਾ ਦੇ ਜਿਹੜਾ ਬੰਨ ਆ ਉਹਦੇ ਤੇ ਖੜੇ ਆ।
ਸਾਡੇ ਨਾਲ ਬਾਈ ਰੋਮਨ ਬਰਾੜ ਹੈ। ਸਾਂਝਾ ਮੋਰਚਾ ਜੀਰਾ ਲੱਗਿਆ ਸੀ, ਉੱਥੇ ਬਹੁਤ ਵੱਡਾ ਸਹਿਯੋਗ ਸੀ। ਬਠਿੰਡੇ ਅ, ਆਪਣਾ ਲੱਗਣ ਜਾ ਰਹੀ ਸੀ ਸੀਮੈਂਟ ਫੈਕਟਰੀ, ਬਾਈ ਹੋਰਾਂ ਨੇ ਵੱਡੇ ਵੱਡੇ ਅਫਸਰ ਜਿਹੜੇ ਆ ਨਾ ਉੱਥੇ ਇਹਨਾਂ ਦੀ ਟੀਮ ਨੇ ਨਿਰਉੱਤਰ ਕਰਤੇ ਸੀ, ਸਵਾਲਾਂ ਦੇ ਜਵਾਬ ਨਹੀਂ ਸੀ ਦੇ ਸਕੇ ਵੱਡੇ ਵੱਡੇ ਅਫਸਰ।
ਡੰਗਰਾਂ ਦੇ ਖਾਣ ਵਾਸਤੇ ਮਤਲਬ ਫੀਡ ਦੀ ਜ਼ਰੂਰਤ ਆ ਤੇ ਅਸੀਂ ਬਈ ਅੱਜ ਫੀਡ ਲੈ ਕੇ ਆਏ ਆ।
ਜੀ।
ਜੀਤ ਹੈ ਜੀ।
ਰਣਜੀਤ ਸਿੰਘ, ਕਿਹੜੇ ਜ਼ਿਲ੍ਹੇ ਤੋਂ ਆਏ ਅ, ਰਾਜਸਥਾਨ?
ਰਾਜਸਥਾਨ ਗੰਗਾਨਗਰ ਜ਼ਿਲ੍ਹੇ ਤੋਂ, ਰਤਨਪੁਰਾ ਪਚੇਤਰਾ ਲੰਪੀ ਗਾਂਵ ਹੈ ਆਪਣਾ।
ਗੰਗਾਨਗਰ ਜ਼ਿਲ੍ਹੇ ਜੀ। ਕੀ ਲੈ ਕੇ ਆਏ ਹੋ ਅੱਜ?
ਅ, ਸਰ ਚਾਲੀ ਕੁਇੰਟਲ ਫੀਡ ਹੈ ਪਸ਼ੂਆਂ ਵਾਸਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ ਤੇ Rutba TV ਨਾਲ ਜੁੜੇ ਹੋ ਤੁਸੀਂ। ਇਸ ਵੇਲੇ ਅਸੀਂ ਹੈਗੇ ਆ ਦਰਿਆ ਦੇ ਉਹਨਾਂ ਪਿੰਡਾਂ ਦੇ ਵਿੱਚ, ਹਰੀਕੇ ਪੱਤਨ, ਹਰੀਕੇ ਪੱਤਨ ਹੈਡ ਜਿਹੜਾ ਹੈਗਾ, ਇਧਰ ਫੱਤੇਵਾਲਾ ਪਿੰਡ ਪੈਂਦਾ ਪੈਂਦਾ, ਇਸ ਤੋਂ ਅੱਗੇ ਹੋਰ ਪਿੰਡ ਪੈਂਦੇ। ਮੈਂ ਦਿਖਾਵਾਂ ਇਧਰਲੇ ਪਾਸੇ, ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਆ ਜਿਹੜੇ ਘਰ, ਬਹੁਤ ਸਾਰੇ ਪਿੰਡ ਜਿਹੜੇ ਉਹ ਡੁੱਬੇ ਹੋਏ ਆ। ਜੋ ਇੱਥੋਂ ਆ ਕੇ ਜਾਣਕਾਰੀ ਹਾਸਲ ਕੀਤੀ ਹੈ ਕਿ ਤਕਰੀਬਨ ਸੱਤ ਜਾਂ ਅੱਠ ਫੁੱਟ ਪਾਣੀ ਹਾਲੇ ਵੀ ਇਹਨਾਂ ਪੈਲੀਆਂ ਦੇ ਵਿੱਚ ਹੈਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਅ, ਜਿੱਥੇ ਹੜ੍ਹ ਆਇਆ ਹੋਇਆ ਪਿੰਡ ਦੁੱਲੇ ਵਾਲਾ ਦੇ ਜਿਹੜਾ ਬੰਨ ਆ ਉਹਦੇ ਤੇ ਖੜੇ ਆ। ਤਾਂ ਮੋਟਰ ਬੋਟਸ ਜਿਹੜੀਆਂ ਗਈਆਂ ਹੋਈਆਂ ਸਮਾਨ ਲੈ ਕੇ, ਰਾਸ਼ਨ ਲੈ ਕੇ, ਪਰ ਦੋ ਦਲੇਰ ਬੰਦੇ, ਸੇਵਾਦਾਰ ਤਾਂ ਹੁੰਦੇ ਆ ਪਰ ਦਲੇਰ ਬੰਦੇ ਜਿਹੜੇ ਆ ਉਹ ਤੁਹਾਨੂੰ ਮਿਲਾ ਰਹੇ ਆ। ਇਹ ਬਾਈ ਜੀ ਰਣਜੀਤ ਸਿੰਘ ਹੈ, ਰਾਜਸਥਾਨ ਤੋਂ ਆਏ ਆ, ਤੇ ਇਹ ਆਪਣਾ ਵੀਰ ਹੈਗਾ ਦਲਪ੍ਰੀਤ ਸਿੰਘ, ਇਹ ਪਿੰਡ ਪਤਲੀ ਤੋਂ। ਇਹ ਵੀ ਫੀਡ ਦੀ ਟਰਾਲੀ ਭਰ ਕੇ ਲਿਆਏ ਆ, ਇਹ ਵੀ ਸੌ ਸਵਾ ਸੌ ਗੱਟਾ ਜਿਹੜਾ ਫੀਡ ਦਾ ਲੈ ਕੇ ਆਏ ਆ। ਇਹ ਕਹਿੰਦੇ ਬਾਈ ਬੋਟ ਵਾਲਾ ਤਾਂ ਪਤਾ ਨਹੀਂ ਕਦੋਂ ਟਾਈਮ ਮਿਲੂਗਾ, ਕਦੋਂ ਮੁੜੂਗਾ, ਕਿਉਂਕਿ ਹਰੇਕ ਬੁਕਿੰਗ, ਹਰੇਕ ਕਹਿੰਦਾ ਮੈਂ ਆਪ ਦੇ ਕੇ ਆਉਣੀ। ਇਹ ਕਹਿੰਦੇ ਸਾਨੂੰ ਚੱਪੂ ਵਾਲੀ ਕਿਸ਼ਤੀ ਦਿਓ। ਮੈਂ ਕਿਹਾ ਸਾਹ ਚੜ ਜਾਣਾ ਬਾਈ, ਹਿਊਮਿਡਿਟੀ ਆ, ਗਰਮੀ ਬਹੁਤ ਆ, ਪਰ ਇਹ ਕਹਿੰਦਾ ਨਹੀਂ, ਇਹਨਾਂ ਦੀ ਦਲੇਰੀ ਨੂੰ ਸਜਦਾ। ਪਰ ਜਿਹੜੇ ਬੰਦੇ ਲੈ ਕੇ ਚੱਲੇ ਆ ਚੱਪੂ ਵਾਲੇ ਨਾਲ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਵੀ ਸਾਡੇ ਭਰਾਵਾਂ ਨੂੰ ਸਹੀ ਸਲਾਮਤ, ਹਾਂ ਲੋੜ ਪਈ ਫੋਨ ਲਾ ਦਿਆ ਜੋ, ਅਸੀਂ ਦੂਜੀ ਕਿਸ਼ਤੀ ਲੈ ਕੇ ਆ ਜਾਂਗੇ।
ਬਿਲਕੁਲ ਬਿਲਕੁਲ ਜੀ ਜੀ।
ਇਹ ਵੀ ਯਾਰ ਦਲੇਰੀ ਹੈ ਇੱਕ ਸੇਵਾ ਵੀ।
ਕਿੰਨੇ ਕੁ ਦੂਰ ਤੁਸੀਂ ਇੱਥੋਂ ਜਾਣਾ ਹੈ ਅੱਗੇ? ਪਾਣੀ ਕਿੰਨਾ ਕਿੰਨਾ ਹੈ?
ਪਾਣੀ ਤਾਂ ਬਹੁਤ ਆ ਵੀਰੇ, ਮਤਲਬ ਕਿ ਇੱਥੋਂ ਪਾਣੀ ਹੈਗਾ ਤਿੰਨ ਚਾਰ ਕਿਲੋਮੀਟਰ ਤਾਂ
ਜਾਣੀ ਇਹ ਜਾਣਗੇ ਤਿੰਨ ਚਾਰ
ਤਿੰਨ ਚਾਰ ਕਿਲੋਮੀਟਰ ਜਾਓਗੇ।
ਹੈਗਾ। ਹਾਂਜੀ ਹਾਂਜੀ ਹਾਂਜੀ
ਅੱਗੇ ਜਿਹੜਾ ਪਾਣੀ ਦੇ ਵਿੱਚ ਹਾਲੇ ਵੀ ਇਲਾਕੇ, ਜਿਵੇਂ ਬੱਬੂ ਬਾਈ ਨੇ ਦੱਸਿਆ, ਬਾਈ ਬੱਬੂ ਖੋਸਾ ਜੀ ਹੈ ਤੁੰਬੜ ਭੰਨ ਤੋਂ ਸਾਡੇ ਨਾਲ, ਸਮਾਜ ਸੇਵੀ ਹੈ ਬਹੁਤ ਵੱਡੇ, ਪੰਜਾਬ ਦੀ ਫਿਕਰ ਕਰਨ ਵਾਲੇ। ਇਹਨਾਂ ਦੇ ਨਾਲ ਬਾਈ ਰੋਮਨ ਬਰਾੜ ਹੈ ਮਿਸਲ ਸਤਲੁਜ ਤੋਂ। ਮਿਸਲ ਸਤਲੁਜ ਜਿਹੜੀ ਬਿਲਕੁਲ ਨਿਰਸਵਾਰਥ ਪੰਜਾਬ ਦੀ ਫਿਕਰ ਕਰਨ ਵਾਲੇ ਜਿਹੜੇ ਮਿਸਲ ਸਤਲੁਜ ਦੀ ਟੀਮ ਹੈ। ਸਾਂਝਾ ਮੋਰਚਾ ਜੀਰਾ, ਜਿਹੜਾ ਸ਼ਰਾਬ ਫੈਕਟਰੀ ਬਹੁਤ ਵੱਡਾ ਸੰਘਰਸ਼ ਚੱਲਿਆ ਸੀ ਤੇ ਸ਼ਰਾਬ ਫੈਕਟਰੀ ਬੰਦ ਕਰਵਾਈ ਸੀਗੀ ਜੀਰੇ ਵਾਲੀ, ਸਾਂਝਾ ਮੋਰਚਾ ਜੀਰਾ ਤੇ ਸਤਲੁਜ ਮਿਸਲ ਸਾਡੇ ਬਾਈ ਬੱਬੂ ਜੀ, ਸਾਡੇ ਰੋਮਨ ਜੀ ਤੇ ਸਾਡੇ ਵੀਰ ਜੀ ਹੋਰੇ ਨਾਲ ਹੈ।
ਹਾਂਜੀ ਬਈ।
ਕਿੰਨੇ ਦਿਨਾਂ ਤੋਂ ਤੁਸੀਂ ਇੱਥੇ ਸੇਵਾ ਨਿਭਾ ਰਹੇ ਹੋ?
ਅਸੀਂ ਵੀਰੇ ਜਿਵੇਂ ਹੁਣ ਪਿਛਲੇ ਹਫਤੇ ਤੋਂ ਮਤਲਬ ਕਿ ਇੱਥੇ ਹੀ ਆ, ਕਿ ਮਤਲਬ ਪਹਿਲਾਂ ਮਿੱਟੀ ਲੈ ਕੇ ਆਂਦੀਆਂ, ਮਿੱਟੀ ਲੈ ਕੇ ਆਏ ਸੀ, ਉਦੋਂ ਮਿੱਟੀ ਦੀ ਜ਼ਰੂਰਤ ਸੀਗੀ ਵੀਰੇ, ਉਦੋਂ ਪੰਦਰਾਂ ਟਰਾਲੀਆਂ ਅਸੀਂ ਮਿੱਟੀ ਦੀਆਂ ਲੈ ਕੇ ਆਂਦੀਆਂ ਸੀਗੀਆਂ।
ਜੀ ਜੀ ਜੀ।
ਤੇ ਉਦੋਂ ਬਾਅਦ ਇਹਨਾਂ ਨੇ ਇਹਨਾਂ ਨੇ ਅੱਜ ਕਿਹਾ ਕਿ ਸਾਨੂੰ ਅੱਜ ਮਤਲਬ ਕਿ ਆਹ ਡੰਗਰਾਂ ਦੇ ਖਾਣ ਵਾਸਤੇ ਮਤਲਬ ਫੀਡ ਦੀ ਜ਼ਰੂਰਤ ਆ ਤੇ ਅਸੀਂ ਬਈ ਅੱਜ ਫੀਡ ਲੈ ਕੇ ਆਏ ਆ।
ਜੀ। ਤੁਹਾਡਾ ਕਿਹੜਾ ਇਲਾਕਾ ਪੈਂਦਾ?
ਮੇਰਾ ਵੀਰੇ ਪਿੰਡ ਹੈਗਾ ਪਤਲੀ, ਬਲਾਕ ਘੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਤੁਹਾਡਾ ਫਿਰੋਜ਼ਪੁਰ ਜ਼ਿਲ੍ਹਾ, ਤੁਹਾਡਾ ਜ਼ਿਲ੍ਹਾ ਇਹੀ ਹੈ, ਫਿਰੋਜ਼ਪੁਰ ਹੀ ਹੈ। ਤੁਸੀਂ ਰਾਜਸਥਾਨ ਤੋਂ ਆਏ ਹੋ ਜੀ?
ਹਾਂਜੀ ਹਾਂਜੀ।
ਰਾਜਸਥਾਨ ਗੰਗਾਨਗਰ।
ਤੁਹਾਡਾ ਨਾਮ?
ਰਣਜੀਤ ਹੈ ਜੀ।
ਰਣਜੀਤ ਸਿੰਘ, ਕਿਹੜੇ ਜ਼ਿਲ੍ਹੇ ਤੋਂ ਆਏ ਰਾਜਸਥਾਨ?
ਰਾਜਸਥਾਨ ਗੰਗਾਨਗਰ ਜ਼ਿਲ੍ਹੇ ਤੋਂ, ਰਤਨਪੁਰਾ ਪਚੇਤਰਾ ਲੰਪੀ ਗਾਂਵ ਹੈ ਆਪਣਾ।
ਗੰਗਾਨਗਰ ਜ਼ਿਲ੍ਹੇ ਜੀ। ਕੀ ਲੈ ਕੇ ਆਏ ਹੋ ਅੱਜ?
ਅ, ਸਰ ਚਾਲੀ ਕੁਇੰਟਲ ਫੀਡ ਹੈ ਪਸ਼ੂਆਂ ਵਾਸਤੇ, ਦਸ ਕੁਇੰਟਲ ਆਟਾ ਹੈ ਤੇ ਅੱਠ ਕੁਇੰਟਲ ਦਾਣਾ ਆਟੇ ਤਿਆਰ ਕੀਤਾ ਪਸ਼ੂਆਂ ਵਾਸਤੇ, ਸੱਠ ਕੁਇੰਟਲ ਮਾਲ ਹੈ।
ਜੀ। ਓਕੇ ਓਕੇ, ਪਹਿਲੀ ਵਾਰ ਆਏ ਹੋ?
ਹਾਂ, ਫਸਟ ਟਾਈਮ ਹੈ।
ਕਿੰਨੇ ਦਿਨ ਹੋ ਗਏ ਆਇਆਂ ਨੂੰ?
ਠੀਕ ਹੈ, ਪਰਸੋਂ ਘਰੋਂ ਚੱਲੇ ਸੀ ਤੇ ਅੱਜ ਪਹੁੰਚੇ।
ਪਰਸੋਂ ਚੱਲੇ, ਅੱਜ ਪਹੁੰਚ ਗਏ ਹੋ। ਮੈਂ ਦੇਖਿਆ ਪਿਛਲੇ ਬੰਨ ਵੀ ਜਿਹੜੇ ਫੱਤੇ ਵਾਲਾ ਬੰਨ, ਹੋਰ ਬੰਨ ਅਸੀਂ ਕਵਰ ਕੀਤੇ ਆ, ਉੱਥੇ ਸਾਰੇ ਥਾਵਾਂ ਤੇ ਦੇਖਿਆ ਕਿ ਹਰਿਆਣਾ, ਰਾਜਸਥਾਨ, ਯੂਪੀ, ਮੈਂ ਕਹਿੰਦਾ ਕਿਹੜੀਆਂ ਕਿਹੜੀਆਂ ਸਟੇਟਾਂ ਜਿੱਥੋਂ ਲੋਕ ਆਪਣੀਆਂ ਟਰਾਲੀਆਂ, ਮੈਂ ਕਹਿੰਦਾ ਵੀ ਕੋਈ ਕਸਰ ਬਾਕੀ ਨਹੀਂ ਛੱਡੀ। ਤੇ ਇਹ ਹਾਲੇ ਜਿਸ ਤਰ੍ਹਾਂ ਅਸੀਂ ਹਰ ਇੱਕ ਜਗ੍ਹਾ ਤੇ ਇਹ ਗੱਲ ਕੀਤੀ ਹੈ ਕਿ ਬਹੁਤ ਵੱਡੀ ਲੋੜ ਹਾਲੇ ਇਹਨਾਂ ਲੋਕਾਂ ਨੂੰ ਆਪਣੀ ਪੈਣੀ ਹੈ। ਜਦੋਂ ਆਹ ਪਾਣੀ, ਮੈਂ ਕੈਮਰਾਮੈਨ ਨੂੰ ਮੇਰੇ ਸਾਥੀ ਨੂੰ ਕਹੂੰਗਾ ਦਿਖਾ ਦਿਓ, ਆਹ ਪਾਣੀ ਜਿਹੜਾ ਤਕਰੀਬਨ ਦਸ ਦਸ ਫੁੱਟ ਬਿਆਸ ਤੇ ਸਤਲੁਜ ਦੋਨੋਂ ਵਗਦੇ ਇੱਥੇ, ਬਿਆਸ ਤੇ ਸਤਲੁਜ ਆ ਦੋਨੋਂ ਇੱਥੋਂ ਵਗ ਰਹੇ ਆ, ਜਿੱਥੇ ਬੱਬੂ ਬਾਈ ਨੇ ਦੱਸਿਆ ਸੀ
ਬੰਗਾਲੀ ਵਾਲੇ ਪੁਲ ਤੋਂ ਜਾਣੀ ਕਿ ਇੱਧਰ ਪਿੰਡਾਂ ਨੂੰ ਆਉਂਦਾ ਜਿਹੜਾ ਰਾਜੀ ਸਭਰਾ ਤੇ ਕੁਤਬਦੀਨ, ਫੱਤੇ ਵਾਲਾ, ਆਲੇ ਵਾਲਾ ਤੇ ਗਾਂ ਰੁਕਣੇ ਵਾਲਾ ਬਾਣਾ ਵਾਲੀ ਲੰਘਦਾ ਹੈ।
ਜੀ ਜੀ
ਇਹ ਅਬੋਹਰ ਤਿੱਕੀ ਜਾਂਦਾ ਬੰਨ,
ਓਕੇ ਜੀ, ਓਕੇ ਓਕੇ ਓਕੇ, ਅਬੋਹਰ ਤੱਕ ਜਾਂਦਾ। ਤੇ ਆ ਮੈਂ ਦਿਖਾਉਣਾ ਕਿ ਦੇਖੋ ਦੂਰ ਤੱਕ ਕਈ ਕਈ ਕਿਲੋਮੀਟਰ ਤੱਕ ਹਲੇ ਜਿਹੜਾ ਅੱਠ, ਦਸ ਜਾਂ ਬਾਰਾਂ ਫੁੱਟ ਦਾ ਵਹਿਣ ਉਹ ਬਿਆਸ ਤੇ ਸਤਲੁਜ ਦਾ ਵਗੀ ਜਾਂਦਾ। ਦੂਸਰੇ ਪਾਸੇ ਮੈਂ ਕਹੂੰਗਾ ਸਾਥੀ ਨੂੰ ਕਿ ਦਿਖਾ ਦਿਓ, ਮਿੱਟੀ ਦੀਆਂ ਟਰਾਲੀਆਂ ਬੰਨ ਮਜ਼ਬੂਤ ਕਰਨ ਵਾਸਤੇ ਹਾਲੇ ਵੀ ਆ ਰਹੀਆਂ, ਫੀਡ ਦੀਆਂ ਟਰਾਲੀਆਂ, ਰਾਸ਼ਨ ਦੀਆਂ ਟਰਾਲੀਆਂ, ਟਰੱਕਾਂ ਦੇ ਟਰੱਕ ਭਰ ਕੇ ਜਿਹੜਾ ਉਹ ਇੰਡੀਆ ਭਰ ਦੇ ਵਿੱਚੋਂ, ਭਾਰਤ ਭਰ ਦੇ ਵਿੱਚੋਂ, ਦੇਸ਼ ਭਰ ਦੇ ਵਿੱਚੋਂ ਲੋਕ, ਕੋਈ ਕੋਨਾ ਨਹੀਂ ਰਿਹਾ।
ਕੋਈ ਕੋਈ ਕੋਨਾ ਨਹੀਂ ਰਿਹਾ।
ਸੋ ਇਸੇ ਤਰ੍ਹਾਂ ਆਪਾਂ ਸਾਥ ਦੇਣਾ ਲੋਕਾਂ ਦਾ, ਆਪਣੇ ਇਹ ਆਪਣੇ ਭੈਣ ਭਰਾ, ਆਪਣੇ ਬੱਚੇ ਹੈ, ਇਹਨਾਂ ਦਾ ਸਾਥ ਆਪਾਂ ਆਖਰ ਤੱਕ ਦੇਣਾ। ਸੈਲੀਬ੍ਰਿਟੀਜ਼ ਬਹੁਤ ਸਾਥ ਦੇ ਰਹੇ, ਦੇਖਿਆ ਸਾਡਾ ਪੰਜਾਬੀ ਸਿੰਗਿੰਗ ਇੰਡਸਟਰੀ ਹੈ, ਸਾਡੀ ਫਿਲਮ ਇੰਡਸਟਰੀ ਹੈ, ਉਹ ਬਹੁਤ ਸਾਥ ਦੇ ਰਹੇ
ਗੰਗਾ ਨਗਰ, ਹਰਿਆਣਾ, ਰਾਜਸਥਾਨ, ਕਰਨਾਲ, ਮੁਕਤਸਰ, ਫਰੀਦਕੋਟ, ਬਠਿੰਡਾ, ਮੋਹਾਲੀ, ਚੰਡੀਗੜ੍ਹ, ਜਿੱਥੋਂ ਗਿਣੇ ਨਹੀਂ ਜਾਣੇ ਜੀ।
ਜੀ। ਜੀ ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ।
ਯੂਪੀ ਦੇ ਵੀ
ਰਾਜਸਥਾਨ ਦੀਆਂ ਸਾਨੂੰ ਬਹੁਤ ਟਰਾਲੀਆਂ, ਬਹੁਤ ਗੱਡੀਆਂ ਸਾਨੂੰ ਮਿਲੀਆਂ, ਹਰਿਆਣੇ ਦੀਆਂ ਬਹੁਤ ਮਿਲੀਆਂ ਸਾਨੂੰ, ਦੇਸ਼ ਭਰ ਦੇ ਵਿੱਚੋਂ ਬਹੁਤ ਸਟੇਟਾਂ ਮਿਲੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਦੇਣ ਨਹੀਂ ਦੇ ਸਕਦੇ ਅਸੀਂ ਤੇ ਇਹਨਾਂ ਲੋਕਾਂ।
ਤੁਸੀਂ ਬਿਲਕੁਲ ਤੁਹਾਡਾ ਦੇਣ ਨਹੀਂ ਦੇ ਸਕਦੇ ਜੀ, ਸਹਿਯੋਗ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੱਪੂ ਵਾਲੀ ਬੇੜੀ ਲੈ ਕੇ ਚੱਲੇ ਆ ਵੀਰ, ਚਾਰ ਪੰਜ ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਦੇਖੋ ਰਾਸ਼ਨ ਪਹੁੰਚਾਉਣ ਵਾਸਤੇ। ਜਿਹੜੀ ਇਹ ਮੋਟਰ ਬੋਟ ਦਾ ਇੰਤਜ਼ਾਰ ਨਹੀਂ ਕੀਤਾ ਰਾਜਸਥਾਨ ਵਾਲੇ ਵੀਰਾਂ ਨੇ, ਕਹਿੰਦੇ ਚੱਪੂ ਵਾਲੀ ਬੇੜੀ ਚਲਾ ਕੇ ਲੈ ਜਾਂਗੇ ਅਸੀਂ। ਬਹੁਤ ਬਹੁਤ ਧੰਨਵਾਦ ਜੀ। ਸੋ ਬਾਈ ਬੱਬੂ ਖੋਸਾ ਜੀ ਨਾਲ ਗੱਲ ਕੀਤੀ ਹੈ, ਮਿਸਲ ਸਤਲੁਜ ਇੱਕ ਬਹੁਤ ਵੱਡੀ ਟੀਮ ਹੈ, ਸੇਵਾਦਾਰ ਟੀਮ ਹੈ। ਸਾਡੇ ਨਾਲ ਬਾਈ ਰੋਮਨ ਬਰਾੜ ਹੈ, ਸਾਂਝਾ ਮੋਰਚਾ ਜੀਰਾ ਲੱਗਿਆ ਸੀ, ਉੱਥੇ ਬਹੁਤ ਵੱਡਾ ਸਹਿਯੋਗ ਸੀ। ਬਠਿੰਡੇ ਆਪਣਾ ਲੱਗਣ ਜਾ ਰਹੀ ਸੀ ਸੀਮੈਂਟ ਫੈਕਟਰੀ, ਬਾਈ ਹੋਰਾਂ ਨੇ ਵੱਡੇ ਵੱਡੇ ਅਫਸਰ ਜਿਹੜੇ ਆ ਨਾ ਉੱਥੇ ਇਹਨਾਂ ਦੀ ਟੀਮ ਨੇ ਨਿਰਉੱਤਰ ਕਰਤੇ ਸੀ, ਸਵਾਲਾਂ ਦੇ ਜਵਾਬ ਨਹੀਂ ਸੀ ਦੇ ਸਕੇ ਵੱਡੇ ਵੱਡੇ ਅਫਸਰ ਜਿਹੜੇ ਕਹਿੰਦੇ ਸੀ ਕਿ ਇਹਦਾ ਕੋਈ ਖਤਰਾ ਹੀ ਨਹੀਂ ਹੈ ਬਠਿੰਡੇ ਇਲਾਕੇ ਨੂੰ ਸੀਮੈਂਟ ਫੈਕਟਰੀ ਦਾ। ਰੋਮਨ ਬਾਈ, ਤੁਹਾਡੀਆਂ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋਈਆਂ ਸੀ, ਅੱਜ ਪਤਾ ਲੱਗਦਾ ਹੈ ਲੋਕਾਂ ਨੂੰ ਕਿ ਰੋਮਨ ਬਰਾੜ, ਬੱਬੂ ਖੋਸਾ, ਮਿਸਲ ਸਤਲੁਜ ਬਹੁਤ ਵੱਡੀ ਸੇਵਾ ਜਿਹੜੀ ਨਿਭਾਉਂਦੇ ਆ। ਪਿਛਲੇ ਦਸ ਬਾਰਾਂ ਦਿਨ ਤੋਂ ਤੁਸੀਂ ਡਟੇ ਹੋਏ ਹੋ। ਬਿਆਸ ਸਤਲੁਜ ਜਿੱਥੇ ਵੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵਗਦਾ ਹੈ, ਤੁਹਾਡੀਆਂ ਟੀਮਾਂ ਲੱਗੀਆਂ ਹੋਈਆਂ। ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅ, ਬਾਈ ਜੀ, ਪਹਿਲੀ ਗੱਲ ਤਾਂ ਧੰਨਵਾਦ ਤੁਸੀਂ ਇੱਥੇ ਆਏ ਹੋ। ਮੈਂ ਤੁਹਾਨੂੰ ਦੱਸਣਾ ਚਾਹਣਾ, ਜਿੱਥੇ ਆਪਾਂ ਖੜੇ ਆ ਸਾਹਮਣੇ ਪੱਟੀ ਹਲਕਾ ਇੱਧਰ ਫਿਰੋਜ਼ਪੁਰ ਹਲਕਾ ਤੇ ਇੱਧਰ ਜੀਰਾ ਹਲਕਾ, ਇਹ ਤਿੰਨ ਟੀ ਪੁਆਇੰਟ ਪੈਂਦਾ।
ਜੀ, ਇੱਧਰ ਜੀਰਾ ਆ ਗਿਆ, ਠੀਕ ਹੈ।
ਇਹ ਇਹ ਜੀਰਾ ਹਲਕਾ ਜੀ ਇੱਧਰ, ਇਹ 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 ਪੱਟੀ ਹਲਕਾ ਸਾਹਮਣੇ ਤੁਸੀਂ ਦੇਖ ਰਹੇ ਹੋ, ਇੱਧਰ ਫਿਰੋਜ਼ਪੁਰ ਹਲਕਾ ਆ, ਇੱਧਰ ਮਤਲਬ ਔਰਲੀ ਸਾਈਡ।
ਆਹ ਪੱਟੀ ਹਲਕਾ ਆ ਗਿਆ, ਇੱਧਰ ਫਿਰੋਜ਼ਪੁਰ ਜੀ।
ਹੁਣ ਗੱਲ ਇਹ ਹੈ ਬਈ, ਇਹ ਜਿਹੜਾ ਤੁਸੀਂ ਦਰਿਆ ਦੇਖ ਰਹੇ ਹੋ, ਇਹ ਜ਼ਮੀਨਾਂ ਦੇਖ ਰਹੇ ਹੋ, ਜ਼ਮੀਨਾਂ ਦੇ ਵਿੱਚ ਦਰਿਆ, ਦਰਿਆ ਦੇ ਵਿੱਚ ਜ਼ਮੀਨਾਂ ਨਹੀਂ ਹੈਗੀਆਂ। ਗੱਲ ਬੜੀ ਸਮਝਣ ਵਾਲੀ ਆ।
ਬਿਲਕੁਲ ਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਬਹੁਤ ਵੱਡਾ ਇੱਕ ਸੰਘਰਸ਼ ਵਿੱਢਣ ਜਾ ਰਹੇ ਹਾਂ, ਜੋ ਕਿ ਲੋਕਾਂ ਦੀ ਮਾਲਕੀਅਤ ਜ਼ਮੀਨਾਂ ਨੇ, ਇਹ ਜ਼ਮੀਨਾਂ ਦੇ ਮਾਲਕ ਨੇ ਤੇ ਇਹਨਾਂ ਦੀ ਆਏ ਸਾਲ ਜਿਹੜੀ ਫਸਲ ਡੁੱਬ ਜਾਂਦੀ ਆ।
ਜੀ ਜੀ
ਅਸੀਂ ਮਿਸਲ ਸਤਲੁਜ ਵੱਲੋਂ ਸੇਵਾ ਕਰਨ ਲੱਗੇ ਹੋਏ ਆ, ਅਸੀਂ ਇੱਕ ਸੇਵਾ ਭਾਵਨਾ ਲੱਗੇ ਹੋਏ ਆ, ਕਿਉਂਕਿ ਅਸੀਂ ਲੋਕਾਂ ਦੇ ਹਾਲਾਤ ਜਾ ਕੇ ਦੇਖੇ ਤੇ ਬਹੁਤ ਮਾੜੇ ਹਾਲਾਤ ਨੇ, ਬਹੁਤ ਨਾਜ਼ੁਕ ਹਾਲਾਤ ਨੇ। ਕਈਆਂ ਦੇ ਛੱਤਾਂ ਡਿੱਗੀਆਂ, ਕਈਆਂ ਦੇ ਘਰ ਡਿੱਗ ਪਏ, ਕਈਆਂ ਦੇ ਪਸ਼ੂ ਡੰਗਰ ਮਰ ਗਏ।
ਜੀ
ਇੱਕ ਵੀਰ ਮਿਲਿਆ, ਉਹ ਕਹਿੰਦਾ ਮੇਰੀ ਮੱਝ ਨੂੰ ਸੱਪ ਲੜ ਗਿਆ ਤੇ ਉਹ ਤਿੰਨ ਘੰਟੇ ਤੜਫਦੀ ਰਹੀ ਤੇ ਕੋਈ ਡਾਕਟਰ ਨਹੀਂ ਪਹੁੰਚਿਆ।
ਜੀ।
ਅੱਜ ਅਸੀਂ ਇੱਕ ਵੈਟਰਨਰੀ ਟੀਮ ਵੀ ਲੈ ਕੇ ਆਏ ਹਾਂ। ਅੱਜ ਅਸੀਂ ਫੀਡ ਦੀਆਂ ਜਿਹੜੀਆਂ ਕਿ ਟਰਾਲੀਆਂ, ਉਹ ਫੀਡ ਦੇ ਸੌਰੀ ਅੰਦਰ ਪਹੁੰਚਾ ਰਹੇ ਹਾਂ। ਫੀਡ ਦੀਆਂ ਟਰਾਲੀਆਂ ਸਾਡੇ ਕੋਲੇ ਪਹੁੰਚੀਆਂ, ਮਿੱਟੀ ਦੀਆਂ ਟਰਾਲੀਆਂ ਪਹੁੰਚੀਆਂ। ਮਤਲਬ ਬਈ ਅਸੀਂ ਹਰ ਇੱਕ ਵਰਗ 'ਚ ਸੇਵਾ ਕਰ ਰਹੇ ਹਾਂ, ਚਾਹੇ ਮਿੱਟੀ ਦੀ ਲੋੜ ਹੋਵੇ, ਚਾਹੇ ਫੀਡ ਦੀ ਲੋੜ ਹੋਵੇ, ਚਾਹੇ ਚਾਰੇ ਦੀ ਲੋੜ ਹੋਵੇ, ਚਾਹੇ ਉਹ ਖਾਣ ਪੀਣ ਵਾਲੇ ਘਰ ਦੀ ਰਾਸ਼ਨ ਦੀ ਲੋੜ ਹੋਵੇ, ਅਸੀਂ ਲੱਗੇ ਹੋਏ ਹਾਂ।
ਜੀ। ਜੀ
ਤੇ ਅਸੀਂ ਪੰਜਾਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹ ਜ਼ਮੀਨਾਂ ਆਬਾਦ ਕਰਨੀਆਂ, ਆਪਾਂ ਇਹ ਜ਼ਮੀਨਾਂ ਵਾਹ ਕੇ ਇਹਨਾਂ ਦੀ ਕਣਕ ਬੀਜ ਕੇ ਜਾਣੀ ਆ।
ਜੀ। ਆਹ ਗੱਲ ਬਹੁਤ ਵੱਡੀ ਨੋਟ ਕਰਨ ਵਾਲੀ ਹੈ ਜੀ। ਸਭ ਤੋਂ ਵੱਡੀ ਗੱਲ ਆਹ ਹੈ ਕਿ ਜਦੋਂ ਦਰਿਆ ਦਾ ਪਾਣੀ ਸੁੱਕ ਜਾਣਾ ਹੈ, ਘਰ ਜਿਹੜੇ ਢਹਿਣੇ ਸੀ ਢਹਿ ਗਏ, ਫਸਲਾਂ ਜਿਹੜੀਆਂ ਵਹਿਣੀਆਂ ਸੀ ਵਹਿ ਗਈਆਂ। ਬਾਈ ਰੋਮਨ ਬਰਾੜ ਨੇ ਬੜੀ ਵੱਡੀ ਗੱਲ ਆਖੀ ਹੈ, ਪਹਿਲਾਂ ਵੀ ਸਾਡੇ ਸਾਥੀਆਂ ਨੇ ਇਹ ਗੱਲ ਕਹੀ ਹੈ ਕਿ ਅਸਲ ਜਿਹੜੀ ਲੋੜ ਹੈ ਇਹਨਾਂ ਕਿਸਾਨਾਂ ਨੂੰ, ਇਹਨਾਂ ਸਾਡੇ ਪਰਿਵਾਰਾਂ ਨੂੰ, ਜਦੋਂ ਇਹ ਪਾਣੀ ਸੁੱਕ ਜਾਣਾ। ਬਾਈ ਕਿੰਨਾ ਕਿੰਨਾ ਪਾਣੀ ਵਗ ਰਿਹਾ
ਬਈ ਇਸ ਵਕਤ ਜਿਹੜਾ ਪਾਣੀ ਦਾ ਪੱਧਰ ਆ ਉਹ ਘਟਣਾ ਸ਼ੁਰੂ ਹੋ ਗਿਆ, ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋ ਗਿਆ, ਪਰ ਜਿਹੜਾ ਤਬਾਹੀ ਦਾ ਮੰਜ਼ਰ ਉਹ ਤੁਹਾਨੂੰ ਦਿਖਣਾ ਸ਼ੁਰੂ ਹੋ ਜਾਊਗਾ ਉਹ ਆਉਣ ਵਾਲੇ ਦਿਨਾਂ 'ਚ, ਜਦੋਂ ਇੱਥੇ ਪਾਣੀ ਜਮਾਂ ਥੱਲੇ ਬਹਿ ਗਿਆ, ਇੱਥੇ ਮੱਛੀਆਂ ਦਾ ਪੂੰਗ ਮਰਿਆ ਹੋਣਾ, ਇੱਥੇ ਜਾਨਵਰ ਮਰੇ ਹੋਣੇ ਆ, ਇੱਥੇ ਬਹੁਤ ਵੱਡੀ ਤਾਦਾਦ ਵਿੱਚ ਸਮੈਲ ਫੈਲਣੀ ਆ, ਇੱਥੇ ਬਹੁਤ ਵੱਡੀ ਤਾਦਾਦ ਵਿੱਚ ਤੇ ਇੱਥੇ ਬਿਮਾਰੀ ਫੈਲਣੀ ਆ।
ਜੀ।
ਤੇ ਅਸੀਂ ਸਾਰੇ ਤੁਹਾਡੇ ਮਾਧਿਅਮ ਰਾਹੀਂ ਡਾਕਟਰਾਂ ਨੂੰ ਵੀ ਕਹਿੰਦੇ ਆ ਵੀ ਇੱਥੇ ਤੁਸੀਂ ਆਪਣੀ ਇੱਕ ਸਪੈਸ਼ਲ ਡਾਕਟਰੀ ਟੀਮ ਬਣਾਓ। ਅਸੀਂ ਵੀ ਟੀਮਾਂ ਬਣਾ ਰਹੇ ਹਾਂ ਤੇ ਇਸ ਪਿੰਡਾਂ ਦੇ ਵਿੱਚ ਖਾਸ ਕਰਕੇ ਵੈਟਰਨਰੀ ਟੀਮਾਂ ਜ਼ਰੂਰ ਆਉਣ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਈ ਚੈਲੰਜ ਆਉਣਾ। ਹਲੇ ਤਾਂ ਚਲੋ ਸੇਵਾ ਨਿਰੰਤਰ ਚੱਲ ਰਹੀ ਹੈ, ਸੇਵਾ ਪੀਕ ਤੇ ਆ, ਆ ਪੂਰਾ ਪੰਜਾਬ ਉੱਭਰ ਕੇ ਆ ਰਿਹਾ, ਹਰਿਆਣਾ, ਰਾਜਸਥਾਨ, ਯੂਪੀ, ਮਹਿਵਾਤ ਤੋਂ ਵੀ ਆਏ ਅੱਜ, ਹਨਾ, ਉਹ ਸਾਰੇ ਉੱਭਰ ਕੇ ਲੋਕ ਆ ਰਹੇ ਨੇ।
ਚੱਲ ਰਹੀ ਹੈ ਬਿਲਕੁਲ ਜੀ। ਜੀ
ਪਰ ਹੁਣ ਆਉਣ ਵਾਲਾ ਅੱਗੇ ਨੈਕਸਟ ਚੈਲੰਜ ਆ, ਉਹ ਚੈਲੰਜ ਨੂੰ ਵੇਖ ਕੇ ਆਪਾਂ ਹਰੇਕ ਬੰਦੇ ਨੂੰ ਮੈਂ ਕਹਿੰਦਾ, ਹਰੇਕ ਇਨਸਾਨ ਨੂੰ ਕਹਿੰਦਾ, ਇਹ ਦਸਵੰਧ ਆ ਬਈ।
ਜੀ।
ਕਿਸੇ ਪਿਓ ਨੇ ਆਪਣੀ ਬੱਚੇ ਦੀ ਬੁਰਕੀ ਚੋਂ ਬੁਰਕੀ ਤੋੜ ਕੇ ਦਸਵੰਧ ਦਾ ਹਿੱਸਾ ਲਾਉਣਾ, ਪਰ ਤੁਹਾਡਾ ਦਸਵੰਧ ਦਾ ਹਿੱਸਾ ਇਹ ਬਾਬੇ ਨਾਨਕ ਦੀ ਦਸਵੰਧ ਦਾ ਹਿੱਸਾ ਇਹ ਸਹੀ ਜਗ੍ਹਾ ਲੱਗੇ, ਉਹ ਸਹੀ ਜਗ੍ਹਾ ਲਾਉਣ ਵਾਸਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਈ ਆਪਾਂ ਇਹ ਜ਼ਮੀਨਾਂ ਕਰਾ ਕੇ ਇਹਨਾਂ ਨੂੰ ਆਬਾਦ ਕਰੀਏ।
ਜੀ ਜੀ ਜੀ
ਜੀ
ਜੀ। ਅੱਛਾ, ਕਿਹੜੀਆਂ ਚੀਜ਼ਾਂ ਦੀ ਸੰਖੇਪ ਦੇ ਵਿੱਚ ਦੱਸਿਓ, ਤੁਹਾਡਾ ਰੁਝੇਵਾਂ ਬਹੁਤ ਹੈ, ਮੈਂ ਵੱਧ ਸਮਾਂ ਨਹੀਂ ਲੈਣਾ ਤੁਹਾਡਾ। ਕਿਹੜੀਆਂ ਚੀਜ਼ਾਂ ਦੀ ਹੋਰ ਮੈਂ ਕਹੂੰਗਾ ਕਿ ਇੱਥੇ ਜਿਵੇਂ ਹੁਣ ਮੰਨ ਕੇ ਚੱਲੋ ਕਈ ਕਈ ਕਿਲੋਮੀਟਰ ਤੱਕ ਤੁਸੀਂ ਦੱਸਿਆ ਕਿ ਇੱਥੇ ਜ਼ੀਰਾ ਆ ਗਿਆ, ਇੱਥੇ ਪੱਟੀ ਆ ਗਿਆ, ਇੱਥੇ ਫਿਰੋਜ਼ਪੁਰ ਆ ਗਿਆ।
ਕਿਹੜੀਆਂ ਚੀਜ਼ਾਂ ਜਿਨ੍ਹਾਂ ਦੀ ਜ਼ਰੂਰਤ ਹੋਰ? ਮੈਂ ਇਕੱਲਾ ਇੱਥੇ ਮਿਸਲ ਸਤਲੁਜ ਨੂੰ ਨਹੀਂ ਕਹਿੰਦਾ, ਇਕੱਲੇ ਇਸ ਬੰਨ ਤੇ ਨਹੀਂ ਕਹਿੰਦਾ, ਜਿੱਥੇ ਜਿੱਥੇ ਤੁਸੀਂ ਦੇਖ ਰਹੇ ਹੋ ਕਿਹੜੀਆਂ ਚੀਜ਼ਾਂ ਦੀ ਹੋਰ ਲੋੜ ਹੈ ਜਿਹੜੀ ਕੋਈ ਲੱਗਦਾ ਕਿ ਸ਼ਾਰਟ ਹੈ ਕਿਸੇ ਕਿਸਮ ਦੀ, ਜਿਹੜੀ ਆਹ ਦਰਿਆ ਦੇ ਵਿੱਚ ਜਿਹੜੇ ਲੋਕ ਬੈਠੇ ਮਦਦ ਨਹੀਂ ਪਹੁੰਚੇ?
ਮੈਂ ਮੈਂ ਬੇਨਤੀ ਕਰਦਾ ਜੀ, ਜਿਹੜਾ ਵੀ ਵੀਰ, ਜਿਹੜਾ ਵੀ ਪੰਜਾਬੀ ਉੱਭਰ ਕੇ ਆ ਰਿਹਾ, ਉਹਨੂੰ ਬੇਨਤੀ ਆ ਵੀ ਸਭ ਤੋਂ ਪਹਿਲਾਂ ਤੁਸੀਂ ਕਿਸੇ ਸੰਸਥਾ ਨਾਲ ਜੁੜ ਕੇ ਆਓ।
ਜੀ
ਉਹਦਾ ਕਾਰਨ ਆ, ਫਿਰ ਜੇ ਸੰਸਥਾ ਨਾਲ ਨਹੀਂ ਵੀ ਜੁੜਨਾ, ਕੋਈ ਵੱਡੇ ਵੀਰ ਹੁੰਦੇ ਆ ਹਨਾ, ਜਿਹੜਾ ਬੋਰਡ ਦਾ ਪ੍ਰਬੰਧ ਕਰ ਰਹਿੰਦਾ। ਹੁਣ ਬੋਰਡ ਵੀ ਚੱਲਣੋਂ ਹਟ ਗਈ, ਹੁਣ ਚੱਪੂ ਵਾਲੀ ਬੋਰਡ ਚੱਲੂਗੀ ਬਾਈ।
ਜੀ।
ਉਹਦਾ ਕਾਰਨ ਆ ਬਈ ਬਹੁਤ ਸਾਰੇ ਲੋਕ ਇੱਥੇ ਆ ਰਹੇ ਨੇ, ਬੰਨਾਂ ਤੇ ਸਿੱਟ ਕੇ ਜਾ ਵੜਦੇ ਨੇ।
ਜੀ।
ਬੰਨਾਂ ਤੇ ਲੋਕੀ ਜਿਹੜੇ ਜਿਨ੍ਹਾਂ ਦੀ ਨਹੀਂ ਵੀ ਡੋਬੇ ਚ ਆਈ ਵੀ, ਉਹ ਵੀ ਆਣ ਕੇ ਲੈ ਜਾਂਦੇ, ਉਹਦਾ ਉਹਦਾ ਫਾਇਦਾ ਚੱਕਦੇ।
ਉਹ ਵੀ ਲੈ ਜਾਂਦੇ
ਪਰ ਮੈਂ ਇੱਕ ਚੀਜ਼ ਕਹਿਣਾ, ਜਿਹਨੂੰ ਤਾਂ ਇਸ ਦੀ ਲੋੜ ਆ ਉਹਦੇ ਵਾਸਤੇ ਇਹ ਘਿਓ ਆ, ਜਿਹੜਾ ਇਸ ਦਾ ਫਾਇਦਾ ਚੱਕ ਰਿਹਾ ਉਹਦੀ ਜ਼ਹਿਰ ਆ, ਉਹਦੇ ਵਾਸਤੇ ਜ਼ਹਿਰ ਆ।
ਜੀ, ਬਿਲਕੁਲ ਜੀ, ਉਹਦੇ ਵਾਸਤੇ ਜ਼ਹਿਰ ਹੈ
ਉਹ ਲੋਕਾਂ ਨੂੰ ਵੀ ਕਹਿਣਾ ਮੈਂ ਵੀ ਤੁਸੀਂ ਥੋੜਾ ਕਿ ਕਿਸੇ ਦੀ ਦਸਵੰਧ ਦਾ ਹਿੱਸਾ, ਜਿਹਨੂੰ ਤਾਂ ਲੋੜ ਆ ਉਹ ਘਿਓ ਆ।
ਜੀ।
ਦੂਜੀ ਗੱਲ, ਜਿਹੜੇ ਵੀਰ ਆ ਰਹੇ ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਆਪਣੀ ਕਿਸੇ ਸੰਸਥਾ ਨਾਲ ਜੁੜੋ, ਕਿਉਂਕਿ ਸੰਸਥਾ ਨੂੰ ਜ਼ਿਆਦਾਤਰ ਪਤਾ ਹੁੰਦਾ ਵੀ ਕਿੱਥੇ ਰਾਸ਼ਨ ਪਹੁੰਚਾਉਣਾ। ਹੁਣ ਸਾਨੂੰ ਬਈ ਸਾਰੇ ਘਰਾਂ ਦਾ ਪਤਾ, ਆਹ ਬੋਟ ਸਾਡੀ ਆ ਰਹੀ ਆ, ਇਹ ਇਹ ਬੋਟ ਸਾਡੀ ਆ ਰਹੀ ਆ ਹਨਾ, ਤੇ ਇਹ ਅੰਦਰ ਕਰਕੇ ਆਏ ਆ, ਸੇਵਾ ਕਰਕੇ ਆਏ ਆ।
ਜੀ ਜੀ
ਤੇ ਬੰਨਾਂ ਦੇ ਨਾਂ ਸੱਟ ਕੇ ਜਾਓ, ਬਾਈਕਾਂ ਤਿੱਕਰ, ਢਾਣੀਆਂ ਤਿੱਕਰ ਰਾਸ਼ਨ ਜ਼ਰੂਰ ਪਹੁੰਚਾਓ ਜੀ।
ਠੀਕ ਹੈ ਜੀ। ਸਾਡੇ ਗੁਰਦੇਵ ਪੱਧਰੀ ਸਾਹਿਬ ਨਾਲ ਆਇਆ ਬਾਈ ਰੋਮਨ ਬਰਾੜ ਨੇ ਗੱਲ ਕੀਤੀ ਹੈ। ਗੁਰਦੇਵ ਪੱਧਰੀ ਸਾਹਿਬ ਸਾਡੇ ਕਲਾਕਾਰ ਹੈ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਤੁਸੀਂ ਮਦਦ ਲੈ ਕੇ ਪਹੁੰਚੇ ਹੋ ਜੀ ਇੰਗਲੈਂਡ ਤੋਂ ਆਏ ਹੋ ਹੁਣੇ ਟਰੈਵਲ ਕਰਕੇ, ਸਿੱਧੇ ਤੁਸੀਂ ਹੜ੍ਹਾਂ ਦੇ ਵਿੱਚ ਜੁੜ ਗਏ, ਪਿਛਲੇ ਚਾਰ ਪੰਜ ਦਿਨਾਂ ਤੋਂ ਜੁਟੇ ਹੋਏ ਹੋ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਮਨ ਦੇ ਵਿੱਚ ਕੀ ਵਿਚਾਰ ਆਇਆ?
ਜੀ। ਮਨ ਦੇ ਵਿੱਚ ਭਾਵਨਾ ਤੇ ਵਿਚਾਰ ਬਾਈ ਇਹ ਆ ਕਿ ਰੱਬ ਦੀ ਆਫਤ ਵੀ ਆ ਤੇ ਆ ਰੱਬ ਤੋਂ ਪਹਿਲਾਂ ਸਾਡੀਆਂ ਸਰਕਾਰਾਂ ਦੀ ਆਫਤ ਆ ਸਾਡੇ ਤੇ ਜਿਹੜੀ ਪਈ ਆ।
ਜੀ ਜੀ।
ਸੋ ਸਰਕਾਰ ਮਿਲ ਕੇ ਸਾਨੂੰ ਇਹ ਜਿਹੜਾ ਇਹਦਾ ਇਹਦੇ ਨਾਲ ਲੜਨਾ ਪੈਣਾ ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ ਉਹ ਲੈ ਕੇ ਜਿੰਨੀ ਜੋਗੇ ਹੈਗੇ, ਕਿਉਂਕਿ ਅਸੀਂ ਕੀ ਕਹਿੰਦੇ ਇਹ ਇਹਨਾਂ ਲੋਕਾਂ ਦੇ ਸਿਰੋਂ ਹੀ ਪਲਦੇ।
ਜੀ। ਜੀ
ਜੇ ਕਲਾਕਾਰ ਹੈ ਨਾ, ਇਹ ਦਸ ਦਸ ਰੁਪਏ ਇਕੱਠੇ ਕਰਕੇ ਮੇਲੇ ਲਵਾਉਂਦੇ ਆ ਤੇ ਸਾਡੀ ਇਹ ਘਰ ਖੁਸ਼ੀ ਜਾਂਦੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਹਾਂਜੀ, ਤੇ ਜੇ ਅੱਜ ਇਹਨਾਂ ਦੀ ਮੁਸ਼ਕਲ ਵਿੱਚ ਅਸੀਂ ਸਾਥ ਨਾ ਦਈਏ ਤੇ ਫਿਰ ਸਾਡਾ ਵੀ ਜੀਣ ਦਾ ਕੋਈ ਹੱਕ ਨਹੀਂ ਆ।
ਜੀ, ਬਿਲਕੁਲ ਜੀ। ਗੁਰਦੇਵ ਪੱਧਰੀ ਸਾਹਿਬ ਮੈਂ ਦੇਖਿਆ ਅੱਜ ਮੈਂ ਸਵੇਰ ਤੋਂ ਨਾਲ ਹੈ ਇਹਨਾਂ ਦੇ, ਪਰਸੋਂ ਪਿਛਲੇ ਦੋ ਤਿੰਨ ਚਾਰ ਦਿਨਾਂ ਤੋਂ ਮੈਂ ਬਲਕਾਰ ਅਣਖੀਲਾ ਸਾਹਿਬ ਹੋਰਾਂ ਨੂੰ ਕਵਰ ਕਰ ਰਿਹਾ ਸੀਗਾ, ਪੂਰੀ ਪੰਜਾਬੀ ਸਿੰਗਿੰਗ ਇੰਡਸਟਰੀ, ਪੂਰੀ ਫਿਲਮ ਇੰਡਸਟਰੀ। ਸਾਡੇ ਨਾਲ ਚਾਚਾ ਬਿਸ਼ਨਾ ਜੀ ਵੀ ਆਏ, ਮੈਂ ਉਹਨਾਂ ਨਾਲ ਵੀ ਗੱਲ ਕਰੂੰਗਾ, ਕਮੇਡੀ ਕਲਾਕਾਰ ਹੈ। ਹਰ ਇੱਕ ਬੰਦੇ ਅਸੀਂ ਖੁਦ ਮੈਂ ਦੱਸਦਾ ਕਿ ਸਾਡੇ ਚੈਨਲ ਤੇ ਜਿਹੜੀਆਂ ਐਂਟਰਟੇਨਮੈਂਟ ਵੀਡੀਓਜ਼ ਹੁੰਦੀਆਂ ਅਸੀਂ ਪਿਛਲੇ ਦਸ ਬਾਰਾਂ ਦਿਨ ਤੋਂ ਸਾਰੀਆਂ ਬੰਦ ਕੀਤੀਆਂ ਹੋਈਆਂ, Rutba TV ਚੈਨਲ ਦੀਆਂ ਸਾਰੀਆਂ ਐਂਟਰਟੇਨਮੈਂਟ ਵੀਡੀਓਜ਼ ਬੰਦ ਹੈ। ਚਾਚਾ ਬਿਸ਼ਨਾ ਵੈਸੇ ਗੋਲਡੀ ਹੈ ਸਾਡਾ ਭਰਾ, ਇਹਨਾਂ ਦਾ ਨਾਂ ਤਰਨਤਾਰਨ ਸਾਹਿਬ ਤੋਂ, ਚਾਚਾ ਬਿਸ਼ਨਾ ਜੀ ਕਮੇਡੀਅਨ ਹੈ, ਇਹ ਵੀ ਪਹੁੰਚੇ ਹੈ ਪੱਧਰੀ ਸਾਹਿਬ ਹੋਰਾਂ ਦੇ ਨਾਲ, ਪੂਰੀ ਟੀਮ ਆਈ ਹੈ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਿਆਣੇ ਕਹਿੰਦੇ ਨੇ ਕਿ ਜਿਹੜਾ ਬੰਦਾ ਹਸਾਉਂਦਾ, ਕਿਸੇ ਦੇ ਦੁੱਖ ਦੂਰ ਕਰਦਾ, ਪਰ ਅੱਜ ਜਿਹੜੀ ਘੜੀ ਹਾਲਾਤ ਹੈ, ਇਹ ਜਿਨ ਤਨ ਲਾਗੇ ਉਹੀ ਜਾਣੇ।
ਜੀ।
ਇਹ ਆਪਾਂ ਸਿਰਫ ਮਹਿਸੂਸ ਕਰ ਸਕਦੇ ਹਾਂ, ਪਰ ਜਿਨ੍ਹਾਂ ਦੇ ਲੱਗੀ ਆ ਉਹਨਾਂ ਨੂੰ ਉਹ ਜਾਣਦਾ।
ਉਹ ਜਾਣ ਉਹ ਜਾਣਦੇ, ਬਿਲਕੁਲ ਸਹੀ ਹੈ
ਠੀਕ ਹੈ ਜੀ। ਅਸੀਂ ਕੋਈ ਮਤਲਬ ਕਿਸੇ ਪ੍ਰਮੋਸ਼ਨ ਲਈ ਨਹੀਂ ਆਏ, ਅਸੀਂ ਸਿਰਫ ਦੇਖਣ ਆਏ ਹਾਂ ਵੀ ਕਿੱਥੇ ਤੱਕ ਸਮੱਗਰੀ ਕਿਸੇ ਤੋਂ ਪਹੁੰਚ ਰਹੀ ਹੈ, ਕਿੰਨਾ ਤੱਕ ਨਹੀਂ ਪਹੁੰਚ ਰਹੀ।
ਜੀ ਜੀ।
ਕਿਉਂਕਿ ਅਜਨਾਲੇ ਵਾਲੀ ਸਾਈਡ ਤੇ ਨਾ ਦੋ ਚਾਰ ਵੀਡੀਓ ਵਾਇਰਲ ਹੋਈਆਂ ਜਿੱਥੇ ਖੋਆ ਖੁਆਈ ਦੇ ਵਿੱਚ ਲੋਕਾਂ ਨੂੰ ਜਿਹੜੇ ਰਾਸ਼ਨ ਲੈ ਕੇ ਆਉਂਦੇ ਸੀ ਉਹਨਾਂ ਦੇ ਘਰੂੰਡ ਵੀ ਮਾਰੇ ਹਨਾ, ਉਹ ਵੀਡੀਓ ਬੰਦੇ ਨੇ ਪਾਈ ਹੋਈ ਆ ਬਕਾਇਦਾ।
ਇਹ ਹਾਂਜੀ, ਇਹ ਚੀਜ਼ਾਂ ਗੋਲਡੀ ਵੀਰ, ਮੈਂ ਪਰਸੋਂ ਤੇ ਚੌਥ ਤਿੰਨ ਚਾਰ ਦਿਨ ਜਿਹੜਾ ਫਿਰੋਜ਼ਪੁਰ ਸਾਈਡ ਹਸੌਨੀ ਹੁਸੈਨੀ ਵਾਲਾ ਬਾਰਡਰ ਸਾਈਡ ਕਵਰ ਕੀਤਾ, ਉਧਰ ਵੀ ਇਹ ਚੀਜ਼ਾਂ ਹੋਈਆਂ।
ਹਾਂਜੀ ਹਾਂਜੀ
ਬਹੁਤ ਸਾਰੀਆਂ ਟਰਾਲੀਆਂ ਨਾ ਰਾਜਸਥਾਨ ਦੀਆਂ, ਹਰਿਆਣੇ ਦੀਆਂ, ਪੰਜਾਬ ਦੀਆਂ, ਦੂਰ ਦੂਰ ਤੋਂ, ਹੁਸ਼ਿਆਰਪੁਰ, ਲੁਧਿਆਣਾ ਜ਼ਿਲ੍ਹਾ ਤੱਕ ਦੀਆਂ, ਉਹ ਵਾਪਸ ਗਈਆਂ ਅੱਧੀਆਂ ਅੱਧੀਆਂ ਪੌਣੀਆਂ ਪੌਣੀਆਂ, ਕਿਉਂਕਿ ਲੋਕ ਖੋਹਣ ਦੀ ਕੋਸ਼ਿਸ਼, ਜਿਵੇਂ ਹੁਣੇ ਰੋਮਨ ਬਰਾੜ ਕਹਿ ਰਹੇ ਸੀ, ਬੱਬੂ ਬਾਈ ਨੇ ਕਿਹਾ ਸੀ ਨਾ ਕਿ ਜਿਹੜੀਆਂ ਸੰਸਥਾਵਾਂ ਸੰਸਥਾਵਾਂ ਕੋਲ ਪਹੁੰਚਦਾ ਕੀਤਾ ਜਾਵੇ।
ਹਾਂ ਹਾਂ
ਜੀ
ਹਾਂਜੀ ਹਾਂਜੀ ਜ਼ਰੂਰ ਜੀ, ਇਹ ਬਹੁਤ ਵਧੀਆ ਗੱਲ ਹੈ। ਔਰ ਜਿਹੜੇ ਵੀ ਐਨ ਆਰ ਆਈ ਭਰਾ ਨੇ ਜਿਹੜੇ ਬਾਹਰ ਨੇ, ਉਹਨਾਂ ਨੂੰ ਇਹੀ ਇਹੀ ਬੇਨਤੀ ਕਰਾਂਗੇ ਕਿ ਅਜੇ ਉਹਨਾਂ ਦੀ ਬਹੁਤ ਲੋੜ ਪੈਣੀ ਹੈ। ਕਿਉਂ ਜਦੋਂ ਜ਼ਮੀਨ ਪਾਣੀ ਸੁੱਕਣਾ ਉਦੋਂ ਰੇਤ ਜਿਹੜੀ ਆ ਚਾਰ ਚਾਰ ਫੁੱਟ ਤਿੰਨ ਤਿੰਨ ਫੁੱਟ ਚੜ੍ਹੀ ਹੋਣੀ ਆ, ਉਹ ਜਿਹੜੀ ਰੇਤ ਆ ਉਹ ਕੱਢਣ ਵਾਸਤੇ ਟਰੈਕਟਰ ਟਰਾਲੀਆਂ ਪਤਾ ਨਹੀਂ ਕੀ ਕੁਛ ਚਾਹੀਦਾ, ਜੇਸੀਬੀ ਤੱਕ ਲੱਗਣੀ ਆ, ਹਾਂ ਸਭ ਕੁਝ ਲੱਗਣਾ।
ਚੜੀ ਹੋਣੀ, ਬਿਲਕੁਲ ਬਿਲਕੁਲ
ਉਹ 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 ਚੀਜ਼ ਬਾਅਦ ਚ ਆ ਜੂਗੀ ਜੀ। ਉਹ ਚੀਜ਼ ਜ਼ਮੀਨ ਜਦੋਂ ਸਾਫ਼ ਹੋ ਗਈ, ਪੱਧਰੀ ਹੋ ਗਈ, ਉਸ ਤੋਂ ਬਾਅਦ ਫਿਰ ਵਾਹੀ ਕਰਨੀ, ਫਿਰ ਪੈਲੀ ਪੱਧਰੀ ਕਰਨੀ, ਫਿਰ ਬੀਜ, ਫਿਰ ਖਾਦਾਂ, ਫਿਰ ਸਭ ਕੁਝ ਚਾਹੀਦਾ।
ਮਤਲਬ ਇਹ ਦਸ ਵੀਹ ਦਿਨ ਦੀ ਗੱਲ ਨਹੀਂ, ਇਹ ਦੋ ਤਿੰਨ ਸਾਲ ਦੀ ਜਿਹੜੀ ਇਹ
ਆਹ ਨਾ ਨਾ ਨਹੀਂ, ਇਹ ਦੋ ਤਿੰਨ ਸਾਲ ਵੀ ਨਹੀਂ, ਜੇ ਪੰਜਾਬੀ ਆਪਣੇ ਹੱਲਾ ਮਾਰਨ ਤਾਂ ਮੈਂ ਮੇਰੇ ਹਿਸਾਬ ਨਾਲ ਦੋ ਤਿੰਨਾਂ ਮਹੀਨਿਆਂ ਦੇ ਵਿੱਚ ਸਭ ਕੁਝ ਹੋ
ਦੋ ਤਿੰਨ।
ਹਾਂਜੀ, ਹੱਲਾ ਮਾਰਨ ਕਣਕ ਬੀਜੀ ਜਾਊ ਜੀ,
ਸਕਦਾ। ਹਾਂ,
ਜੀ ਜੀ
ਕਣਕ ਬੀਜੀ ਜਾਊ ਵੀਰ ਜੀ,
ਕਣਕ ਬੀਜੀ ਜਾਊਗੀ, ਕਣਕ ਤੋਂ ਬਾਅਦ।
ਠੀਕ ਹੈ ਜੀ
ਵੀ ਕਣਕ 'ਚ ਮਹੀਨਾ ਰਹਿ ਗਿਆ ਤੇ ਜੇ ਵਿਚਾਰੇ ਇਸ ਤਰ੍ਹਾਂ ਰਲ ਮਿਲ ਕੇ ਕਿਸੇ ਨੂੰ ਤੇਲ ਦਈਏ, ਕਿਸੇ ਨੂੰ ਡਾਈ ਦਈਏ, ਜਿਵੇਂ ਕਿਸੇ ਕੋਲ ਕਿੱਲਾ ਦੋ ਕਿੱਲੇ ਪੈਲੀ ਹੋਣ, ਜਿਵੇਂ ਆਹ ਮਾਤੜ ਘਰ ਇਹਨਾਂ ਕੋਲੇ ਆ, ਜਿਵੇਂ ਆਹ ਵੀਰ ਹੋਣੀ ਉੱਧਰੋਂ ਪਾਰੋਂ ਆਏ ਆ, ਤੇ ਕਿਸੇ ਨੂੰ ਕੋਈ ਦੋ ਜਿਹਦੇ ਤਿੰਨ ਕਿੱਲੇ ਨੂੰ ਤਿੰਨ ਬੋਰੀਆਂ ਡਾਈ ਤੇਲ ਦੇ ਦਿਓ, ਕੋਈ ਵੀਹ ਲੀਟਰ ਚਾਲੀ, ਤੇ ਵੀਰ ਪੱਧਰੇ ਕਰਦੇ ਨੇ ਜਿੰਨਾਂ ਕੋਲੇ ਸੰਦ ਆ, ਵੀ ਮਹਾਰਾਜ ਜਿਵੇਂ ਅੱਗੇ ਕਿਰਪਾ ਕੀਤੀ ਤੇ ਇਸ ਤਰ੍ਹਾਂ ਇਹ ਕਰਦੇ ਨੇ।
ਜੀ, ਬਿਲਕੁਲ ਬਿਲਕੁਲ ਜੀ ਜੀ।
ਤੇ
ਤੁਹਾਡੀ ਗੱਲ ਬਹੁਤ ਸੋਹਣੀ ਹੈ। ਸਾਨੂੰ ਜਿੱਥੇ ਜਿੱਥੇ ਅਸੀਂ ਜਾ ਰਹੇ ਹਾਂ ਨਾ, ਸਾਡੇ ਮੇਰੇ ਫਰੀਦਕੋਟ ਬਠਿੰਡਾ ਇਲਾਕੇ ਦੇ ਵਿੱਚ ਜਿੰਨੇ ਸਾਡੇ ਸੱਜਣ ਮਿੱਤਰ ਹੈ, ਜਿਨ੍ਹਾਂ ਕੋਲ ਕੋਈ ਟਰੈਕਟਰ ਬਾਜ਼ਾਰ ਦਾ ਕੰਮ ਕਰਦੇ ਆ, ਬਹੁਤ ਸਾਰੀਆਂ ਏਜੰਸੀਜ਼ ਆ। ਸਾਨੂੰ ਮੈਨੂੰ ਅੱਜ ਸਵੇਰੇ ਬਲਕਾਰ ਅਣਖੀਲਾ ਸਾਹਿਬ ਦੀ ਕਾਲ ਆ ਰਹੀ ਸੀ।
ਹਾਂਜੀ,
ਬਲਕਾਰ ਅਣਖੀਲਾ ਜੀ ਪਿਛਲੇ ਪੰਜ ਸੱਤ ਦਿਨਾਂ ਤੋਂ ਲਗਾਤਾਰ ਰਾਸ਼ਨ ਦੀ ਵੰਡ ਕਰ ਰਹੇ ਆ, ਪੂਰੀ ਪੰਜਾਬੀ ਇੰਡਸਟਰੀ ਕਰ ਰਹੀ ਹੈ।
ਬਹੁਤ ਕੀਤੀ ਹੈ ਜੀ। ਹਾਂ, ਕਰ ਰਹੀ।
ਅਣਖੀਲਾ ਸਾਹਿਬ ਨੇ ਮੈਨੂੰ ਅੱਜ ਸਵੇਰੇ ਕਾਲ ਕਰਕੇ ਦੱਸਿਆ ਕਿ ਉਹਨਾਂ ਨੂੰ ਕਈ ਟਰੈਕਟਰ ਏਜੰਸੀਆਂ ਤੋਂ ਕਾਲਾਂ ਆਈਆਂ ਕਿ ਅਣਖੀਲਾ ਸਾਹਿਬ ਜਿੰਨੇ ਟਰੈਕਟਰ ਤੁਹਾਨੂੰ ਚਾਹੀਦੇ ਆ ਓਨੇ ਟਰੈਕਟਰ ਸਾਨੂੰ ਦੱਸ ਦਿਓ, ਅਸੀਂ ਜਿੰਨੀ ਵਹਾਈ ਬਜਾਈ ਹੈ ਉਹ ਕਰਾ ਕੇ ਆਪਣੇ ਤੇਲ ਤੇ ਸਾਰੇ ਕੁਛ ਤੇ।
ਹਾਂਜੀ
ਉਹ ਕਹਿੰਦੇ ਕਿ ਤੁਸੀਂ ਸਾਨੂੰ ਇੱਕ ਵਾਰ ਇਸ਼ਾਰਾ ਕਰ ਦਿਓ।
ਬਾਈ,
ਸਾਡੇ ਬਹੁਤ ਸਾਰੇ ਟਰੈਕਟਰ ਬਾਜ਼ਾਰ ਵਾਲੇ ਮਿੱਤਰ ਹੈ ਜਿਨ੍ਹਾਂ ਨੇ ਸਾਡੇ ਤੱਕ ਪਹੁੰਚ ਕੀਤੀ ਹੈ ਉੱਥੋਂ ਬਠਿੰਡਾ, ਫਰੀਦਕੋਟ ਜਾਂ ਮਾਲਵੇ ਦੇ ਹੋਰ ਇਲਾਕੇ ਦੇ ਵਿੱਚੋਂ, ਕਿ ਜਿੱਥੇ ਕਿਤੇ ਜ਼ਰੂਰਤ ਹੋਈ ਤੁਸੀਂ ਜਾਂਦੇ ਹੋ ਸਾਨੂੰ ਦੱਸ ਦਿਓ। ਤੁਸੀਂ ਵੀ ਬੱਬੂ ਬਾਈ ਹੋਰਾਂ ਕੋਲ ਸਾਡਾ ਨੰਬਰ ਹੈ, ਬਾਈ ਰੋਮਨ ਬਰਾੜ ਹੋਰਾਂ ਕੋਲ ਸਾਡਾ ਨੰਬਰ ਹੈ। ਜਦੋਂ ਤੁਹਾਨੂੰ ਲੱਗਦਾ ਤੁਸੀਂ ਇਸ ਸੇਵਾ ਦੇ ਵਿੱਚ ਲੱਗੇ ਹੋਏ ਹੋ ਨਾ, ਜਦੋਂ ਤੁਹਾਨੂੰ ਲੱਗੇ ਕਿ ਟਰੈਕਟਰਾਂ ਦੀ ਲੋੜ ਹੈ, ਸੰਦਾਂ ਦੀ ਲੋੜ ਹੈ, ਡਾਈ ਦੀ ਲੋੜ ਹੈ, ਯੂਰੀਆ ਦੀ ਲੋੜ ਹੈ, ਬੀਜ ਦੀ ਲੋੜ ਹੈ, ਖਾਦ ਦੀ ਲੋੜ ਹੈ, ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ
ਠੀਕ ਹੈ। ਨਹੀਂ ਬਾਈ, ਰਾਸ਼ਨ ਨਾਲੋਂ ਤਾਂ ਸਾਡੇ ਨਾਲ ਬਹੁਤ ਵੱਟ ਕੱਢਦੇ, ਕੋਈ ਵੀ ਭੁੱਖਾ ਨਹੀਂ ਸਾਡੇ ਰਿਹਾ।
ਜੀ।
ਹੁਣ ਕਹਿ ਲਈਏ ਨਾ ਵੀ ਕੋਈ ਕਾਂ ਵੀ ਭੁੱਖਾ ਨਹੀਂ ਰਿਹਾ ਹੋਣਾ ਇੱਥੇ, ਰਾਸ਼ਨ ਨਾਲੋਂ ਕਮੀ ਨਹੀਂ ਰਹੀ।
ਰਾਸ਼ਨ ਵੱਲੋਂ ਤਾਂ ਕੋਈ ਕਮੀ ਨਹੀਂ
ਬਸ ਇਹੋ ਹੀ ਆ ਵੀ ਜੇ ਕਿਸੇ ਦੇ ਵਿਚਾਰੇ ਗਰੀਬ ਆ, ਹੁਣ ਉੱਠ ਨਹੀਂ ਸਕਦੇ, ਘਰਾਂ 'ਚ ਪਾਣੀ ਤੁਸੀਂ ਹੁਣ ਜਾਣਾ ਜਾਣਾ ਹੀ ਹੈ ਨਾ, ਦੇਖਿਆ ਜੇ ਘਰੇ ਜਿਹੜੇ ਜੀ ਇੱਕ ਦੋ ਮੁਸ਼ਕ ਮਾਰਨ ਡਿਆ, ਸੱਪ ਘਰੇ ਵੜੇ ਆ, ਮੰਦੇ ਹਾਲ ਆ
ਜੀ। ਬਿਲਕੁਲ ਹਾਂਜੀ ਹਾਂਜੀ, ਅਸੀਂ ਮੈਡੀਕਲ ਟੀਮਾਂ ਨਾਲ ਵੀ ਗੱਲਬਾਤ ਕੀਤੀ ਹੈ ਕਿਉਂਕਿ ਮਹਾਮਾਰੀ ਫੈਲਣ ਦਾ ਵੀ ਡਰ ਹੈ।
ਬਹੁਤ ਜ਼ਿਆਦਾ ਜੀ।
ਸੋ ਜੀ ਖਾਸ ਕਰ ਪੰਜਾਬੀਓ ਦੇਖੋ, ਪੰਜਾਬੀਓ ਨਹੀਂ ਮੈਂ ਕਹਿੰਦਾ ਕਿ ਭਾਰਤ ਵਾਸੀਓ, ਬਹੁਤ ਵੱਡਾ ਸਹਿਯੋਗ ਤੁਸੀਂ ਦਿੱਤਾ ਪਿਛਲੇ ਜਿੰਨੇ ਥਾਵਾਂ ਤੋਂ ਅਸੀਂ ਪਿਛਲੇ ਇੱਕ ਹਫ਼ਤੇ ਦਸ ਦਿਨਾਂ ਤੋਂ ਕਵਰ ਕਰ ਰਹੇ ਹਾਂ।
ਕਿ ਪੂਰੇ ਦੇਸ਼ ਭਰ ਦੇ ਵਿੱਚੋਂ ਮਦਦ ਆ ਰਹੀ ਹੈ ਤੇ ਪੰਜਾਬੀਆਂ ਨੇ ਤਾਂ ਕਸਰ ਕੋਈ ਨਹੀਂ ਛੱਡੀ।
ਕਲਾਕਾਰ ਬਹੁਤ ਆਏ ਇੱਥੇ, ਬੜੇ ਆਏ ਸਾਡੇ ਘਾਟ ਤੇ ਇੱਥੇ, ਵੀਡੀਓ ਸਾਰੇ ਵੰਡ ਕੇ ਗਏ ਜੀ ਉਹ ਚੰਗੇ ਚੰਗੇ।
ਕਲਾਕਾਰ ਬਹੁਤ ਹੈ ਜੀ ਫਿਲਮ। ਜੀ ਬਿਲਕੁਲ, ਬਿਲਕੁਲ ਜੀ, ਬਿਲਕੁਲ।
ਹਾਂ,
ਸੋ ਜੀ ਲੱਗੇ ਰਹੋ ਇਸੇ ਤਰ੍ਹਾਂ, ਬਹੁਤ ਹਜੇ ਲੰਮਾ ਸਮਾਂ ਇਹਨਾਂ ਨੂੰ ਮਦਦ ਦੀ ਲੋੜ ਪੈਣੀ ਹੈ। ਧੰਨਵਾਦ ਜੀ, ਧੰਨਵਾਦ ਜੀ।
ਮਹਾਰਾਜ ਤੁਹਾਡੀ ਚੜ੍ਹਦੀ ਕਲਾ ਕਰੇ।